ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ, ਮੈਂ JASSI MANN। ਇੱਕ ਬੜਾ ਵਧੀਆ ਗਾਣਾ ਹੈ ਕਿ ਹਜੇ ਘੜਾ ਅਕਲ ਦਾ ਆਉਣਾ ਏ, ਜਦ ਭਰ ਕੇ ਡੁੱਲੂ ਵੇਖਾਂਗੇ, ਫਿਲਹਾਲ ਹਵਾਵਾਂ ਰੁਮਕਦੀਆਂ ਜਦ ਝੱਖੜ ਝੁੱਲੂ ਵੇਖਾਂਗੇ, ਜਦ ਝੱਖੜ ਝੁੱਲੂ ਵੇਖਾਂਗੇ। ਕਹਿਣ ਦਾ ਮਤਲਬ ਕੀ ਹੈ ਕਿ ਜਦੋਂ ਸਮਾਂ ਆਏਗਾ ਕਿਸੇ ਤਰ੍ਹਾਂ ਦਾ, ਉਦੋਂ ਪਰੇਸ਼ਾਨੀ ਵਾਲੀ ਕੋਈ ਗੱਲ ਹੋਏਗੀ ਤੇ ਹੱਲ ਵੀ ਲੱਭ ਲਾਂਗੇ। ਪਹਿਲਾਂ ਹੀ ਕਿਸੇ ਚੀਜ਼ ਲਈ ਪਲੈਨਿੰਗ ਕਿਉਂ ਕਰਨੀ? ਜਦੋਂ ਅਸੀਂ ਭਰੇ ਹੋਈਏ ਨਾ, ਜਦੋਂ ਅਸੀਂ ਭਾਵੇਂ ਉਹ ਕਿਸੇ ਵੀ ਤਰ੍ਹਾਂ ਨਾਲ ਹੋਈਏ, ਭਾਵੇਂ ਉਹ ਗਿਆਨ ਹੋਵੇ, ਭਾਵੇਂ ਉਹ ਕਿਸੇ ਚੀਜ਼ ਦੀ ਜਾਣਕਾਰੀ ਹੋਵੇ, ਭਾਵੇਂ ਉਹ ਤੁਹਾਡਾ ਕੰਮਕਾਰ ਹੋਵੇ, ਤੁਸੀਂ ਬਿਲਕੁਲ ਆਪਣੇ ਚੀਜ਼ 'ਚ ਹਰ ਜਗ੍ਹਾ 'ਤੇ ਐਕਸਪਰਟ ਹੋ, ਤਾਂ ਫਿਰ ਉਸ 'ਚ ਕੋਈ ਵੀ ਟੈਨਸ਼ਨ ਵਾਲੀ ਗੱਲ ਹੋਣੀ ਨਹੀਂ ਚਾਹੀਦੀ। ਪਰ ਨਹੀਂ, ਅਸੀਂ ਕਈ ਵਾਰੀ ਕੀ ਕਰਦੇ ਹਾਂ ਕਿ ਅੱਜ ਤੇ ਬਹੁਤ ਵਧੀਆ, ਕੱਲ੍ਹ ਨੂੰ ਪਤਾ ਨਹੀਂ ਕੀ ਹੋਣਾ, ਮੈਨੂੰ ਤਾਂ ਬੜੀ ਟੈਨਸ਼ਨ ਰਹਿੰਦੀ ਹੈ ਕਿ ਕੱਲ੍ਹ ਨੂੰ ਕੀ ਹੋਏਗਾ। ਬਈ ਜਦ ਹੁਣ ਅੱਜ ਵਧੀਆ ਹੈ ਤੇ ਕੱਲ੍ਹ ਖਰਾਬ ਕਿਉਂ ਹੋਏਗਾ? ਕਿਉਂ ਇਸ ਚੀਜ਼ ਦੀ ਟੈਨਸ਼ਨ ਲੈਣੀ ਵੀ ਕੱਲ੍ਹ ਕਿੱਦਾਂ ਦਾ ਹੋਏਗਾ? ਕੱਲ੍ਹ ਤੇ ਨਾਮ ਹੀ ਸਿਆਣੇ ਕਹਿੰਦੇ ਕਾਲ ਦਾ ਹੈ, ਤੇ ਕੱਲ੍ਹ ਦਾ ਤੇ ਨਾਂ ਹੀ ਨਹੀਂ ਲੈਣਾ ਚਾਹੀਦਾ। ਅੱਛਾ, ਬਹੁਤੇ ਲੋਕ ਅੱਜ ਕੱਲ੍ਹ ਪਲੈਨਿੰਗਾਂ ਤੁਸੀਂ ਦੇਖੋ, ਐਡ ਸੁਣੋ, ਆਉਣ ਵਾਲੇ ਫਿਊਚਰ ਦੇ ਲਈ ਆਪਣੇ ਆਪ ਨੂੰ ਸੇਵ ਰੱਖੋ, ਆਹ ਕਰੋ, ਉਹ ਕਰੋ। ਫਿਊਚਰ ਕਿਹੜਾ ਫਿਊਚਰ? ਜਿਹੜਾ ਨਾਂ ਹੀ ਫੂ ਹੈ ਤੇ ਉਹ ਫਿਊਚਰ ਕਾਹਦਾ ਹੋਇਆ? ਨਹੀਂ, ਫਿਊਚਰ ਕੀ ਹੈ? ਕੁਛ ਵੀ ਨਹੀਂ ਹੈ। ਜਦ ਪਤਾ ਹੀ ਨਹੀਂ ਕਿਸੇ ਚੀਜ਼ ਦਾ, ਤੁਸੀਂ ਪਹਿਲਾਂ ਤੋਂ ਪਲੈਨਿੰਗ ਕਰੋ ਜੀ, ਆਪਣੇ ਐਕਸੀਡੈਂਟਲ ਹਾਦਸੇ ਦੇ ਲਈ ਕੋਈ ਕੀ ਆ ਬੀਮਾ ਬੂਮਾ ਕਰਾ ਲਓ, ਹੈ ਨਾ? ਅਤੇ ਕੀ ਹੈ ਜੀ, ਤੁਹਾਨੂੰ ਕੱਲ੍ਹ ਨੂੰ ਕੁਛ ਹੋ ਗਿਆ ਤਾਂ ਇੱਦਾਂ ਹੋਣਾ ਤਾਂ ਸਭ ਨੂੰ ਹੈ, ਅਤੇ ਫਿਰ ਪੈਸੇ ਨਾਲ ਹੀ ਥੋੜ੍ਹਾ ਜ਼ਿੰਦਗੀ ਚੱਲਣੀ ਹੈ। ਜਦ ਬੰਦੇ ਦਾ, ਔਰਤ ਦਾ, ਔਲਾਦ ਦਾ ਆਪਣਾ ਸਾਥ ਹੀ ਨਹੀਂ ਰਿਹਾ ਤਾਂ ਫਿਰ ਪੈਸਾ ਦੱਸੋ ਕੀ ਕਰ ਲੂ? ਸਭ ਤੋਂ ਜ਼ਰੂਰੀ ਤਾਂ ਇਨਸਾਨ ਨੂੰ ਇਨਸਾਨ ਦੀ ਮਦਦ ਕਰਨੀ ਚਾਹੀਦੀ ਆ। ਇਨਸਾਨ ਪਰਿਵਾਰ ਵਿੱਚ ਇੱਕ ਦੂਜੇ ਦਾ ਸਾਥ ਜ਼ਿਆਦਾ ਮਾਇਨੇ ਰੱਖਦਾ ਏ। ਮੈਂ ਕਿਹਾ, ਮੈਨੂੰ ਕਿਸੇ ਨੇ ਕਿਹਾ ਕਿ ਤੁਸੀਂ ਤੁਹਾਨੂੰ ਨਾ ਇਹ ਆਹ ਚੀਜ਼ ਕਰਾ ਕੇ ਰੱਖਣੀ ਚਾਹੀਦੀ ਆ, ਇਹ ਬੜੀ ਸੇਫਟੀ ਵਾਲੀ ਹੁੰਦੀ ਆ, ਇਹਦੇ ਨਾਲ ਨਾ ਫਿਰ ਅਗਰ ਕੱਲ੍ਹ ਨੂੰ ਤੁਹਾਨੂੰ ਕੁਛ ਹੋ ਜਾਂਦਾ ਤਾਂ ਤੁਹਾਡੇ ਬੱਚਿਆਂ ਨੂੰ ਆ ਮਿਲ। ਲਓ ਜੀ ਦੱਸੋ, ਉਹ ਠੀਕ ਹੈ, ਤੁਸੀਂ ਆਪਣੇ ਬੱਚਿਆਂ ਲਈ ਸੋਚ ਰਹੇ ਹੋ, ਸੋਚਦੇ ਹੋਣਗੇ ਬਹੁਤੇ ਲੋਕ। ਮੈਂ ਮੈਂ ਉਹਨਾਂ ਨੂੰ ਮਜ਼ਾਕ ਦੇ ਵਿੱਚ ਕਿਹਾ ਕਿ ਹੋ ਸਕਦਾ ਹੈ ਪਹਿਲਾਂ ਤਾਂ ਬੱਚਿਆਂ ਨੇ ਪੁੱਛਣਾ ਹੋਵੇ, ਨਹੀਂ ਤਾਂ ਇਹ ਵੇਟ ਕਰਨਗੇ ਭਾਈ ਕਦੋਂ ਮਾਤਾ ਜਾਵੇ ਤੇ ਕਦੋਂ ਇਹਦਾ ਪੈਸਾ ਸਾਨੂੰ ਮਿਲੇ। ਕੀ ਪਤਾ ਸੋਚਦਾ ਕਦੋਂ ਕਿਹਦੀ ਬਦਲ ਜਾਣੀ ਹੈ। ਲੈ ਆਪਾਂ ਇਹ ਥੋੜ੍ਹਾ ਕਹਿ ਸਕਦੇ ਹਾਂ ਕਿ ਫਿਰ ਕਈ ਕਹਿੰਦੇ ਨਹੀਂ ਹੋ ਸਕਦਾ, ਲਾਲਚ ਨੂੰ ਸਾਂਭੀ ਜਾਣ, ਤੇ ਫਿਰ ਉਹ ਕੋਈ ਸਾਂਭਣਾ, ਉਹ ਪਿਆਰ ਥੋੜ੍ਹਾ ਹੋਇਆ, ਉਹ ਤੇ ਉਡੀਕ ਹੋਈ ਕਿਸੇ ਚੀਜ਼ ਦੀ ਕਿ ਕਦੋਂ ਇਹਨੂੰ ਕੁਛ ਹੋਵੇ ਤੇ ਕਦੋਂ ਸਾਨੂੰ ਇਹ ਚੀਜ਼ ਮਿਲੇ। ਇਨਸਾਨ ਦਾ ਮਨ ਹੈ ਨਾ ਜਿਹੜਾ, ਸਿਆਣੇ ਕਹਿੰਦੇ ਆ ਸ਼ੈਤਾਨ ਦਾ ਘਰ ਹੈ, ਤਾਂ ਇਸੇ ਤਰ੍ਹਾਂ ਦੇ ਨਾਲ ਹੀ ਜੇ ਸ਼ੈਤਾਨ ਦਾ ਹੀ ਘਰ ਹੈ ਤੇ ਸ਼ੈਤਾਨ ਦਾ ਘਰ, ਵਿਹਲਾ ਮਨ ਸ਼ੈਤਾਨ ਦਾ ਘਰ ਕਿਹਾ ਏ, ਤੇ ਵਿਹਲੇ ਦਾ ਕੀ ਮਤਲਬ ਹੋਇਆ? ਸੋਚ ਹੈ ਉਹ ਤੇ ਕਦੇ ਵੀ ਉਹੀ ਗੱਲ, ਭਰਾ ਘੜਾ ਅਕਲ ਦਾ ਊਣਾ ਹੈ। ਜਦੋਂ ਹੁਣ ਭਰਿਆ ਏ ਤੇ ਫਿਰ ਕੋਈ ਪਰੇਸ਼ਾਨੀ ਨਹੀਂ, ਜੇ ਊਣਾ ਏ ਤੇ ਫਿਰ ਉਹਨੂੰ ਭਰਨ ਦੇ ਲਈ ਤੁਸੀਂ ਕੰਮਕਾਰ, ਪਲੈਨਿੰਗਾਂ, ਹਰ ਚੀਜ਼ਾਂ ਕਰਦੇ ਹੋ। ਸਿਆਣੇ ਇਹ ਵੀ ਗੱਲ ਕਹਿੰਦੇ ਆ ਕਿ ਖੜਕਦਾ ਖਾਲੀ ਹੁੰਦਾ, ਭਰਿਆ ਨੂੰ ਤੇ ਦੱਸਣ ਦੀ ਲੋੜ ਹੀ ਨਹੀਂ।
ਭਰ ਭਰ ਕੇ ਡੁੱਲਣਾ, ਉਹਨੇ ਆਪਣੇ ਆਪ ਹੀ ਦੱਸ ਦੇਣਾ ਕਿ ਅਸੀਂ ਜੀ ਭਰੇ ਹੋਏ ਹਾਂ। ਉਹਦਾ ਗਿਆਨ, ਉਹਦਾ ਕੰਮ, ਉਹਦੀ ਕਲਾ ਉਹਦੇ ਕਰੈਕਟਰ 'ਚੋਂ ਝਲਕ ਜਾਂਦੀ ਆ। ਖੜਕਦੀਆਂ ਤੇ ਖਾਲੀ ਚੀਜ਼ਾਂ ਹੁੰਦੀਆਂ ਨੇ, ਜਦੋਂ ਜਿਹਦੇ 'ਚ ਕੁਛ ਨਹੀਂ ਨਾ ਹੁੰਦਾ, ਉਹ ਹੀ ਜ਼ਿਆਦਾ ਫਿਰ ਆਪਣੇ ਬਾਰੇ ਦੱਸਦਾ, ਮੈਂ ਇੱਦਾਂ ਜੀ, ਮੈਂ ਇੱਦਾਂ ਜੀ, ਮੈਂ ਇੱਦਾਂ ਜੀ। ਅੱਛਾ ਠੀਕ ਆ, ਉਹੀ ਗੱਲ ਸਿਆਣਿਆਂ ਦੀ, ਐਵੇਂ ਨਹੀਂ ਕਿਸੇ ਨੇ ਕੋਈ ਗੱਲ ਕਹੀ ਹੋਈ ਕਿ ਗੁੜ ਹੋਵੇ ਤੇ ਮੱਖੀਆਂ ਆਉਂਦੀਆਂ ਨੇ। ਮਤਲਬ ਜੇ ਮਿਠਾਸ ਹੀ ਨਹੀਂ ਹੈ ਤਾਂ ਫਿਰ ਕੋਈ ਨਹੀਂ ਪੁੱਛਦਾ। ਮਿਠਾਸ ਮਤਲਬ ਕੰਮਕਾਰ ਦਾ ਗਿਆਨ, ਜਾਣਕਾਰੀ ਹੀ ਤੁਹਾਡੀ ਪਹਿਚਾਣ ਬਣਦੀ ਹੈ ਦੁਨੀਆਂਦਾਰੀ 'ਚ, ਅਤੇ ਨਾਲ ਤੁਹਾਡਾ ਜੋ ਸੁਭਾਅ ਹੈ, ਤੁਹਾਡਾ ਜੋ ਨੇਚਰ ਹੈ, ਤੁਹਾਡਾ ਜੋ ਕੰਮ ਕਰਨ ਦਾ ਤਰੀਕਾ ਹੈ। ਬੀ ਪ੍ਰੋਫੈਸ਼ਨਲ। ਜਦੋਂ ਤੁਸੀਂ ਤੁਹਾਨੂੰ ਇੱਕ ਇੱਕ ਡਾਕਟਰ ਕੋਲ ਤੁਸੀਂ ਗਏ ਹੋ, ਉਹ ਡਾਕਟਰ ਜਦੋਂ ਤੁਹਾਨੂੰ ਕੋਈ ਸਲਾਹ ਦਿੰਦਾ ਹੈ ਤਾਂ ਉਹਦੀ ਕੋਈ ਪਰਸਨਲ ਥੋੜ੍ਹਾ ਹੀ ਹੁੰਦੀ, ਪਰਸਨਲ ਥੋੜ੍ਹਾ ਹੀ ਸਲਾਹ ਹੁੰਦੀ। ਉਹ ਤਾਂ ਤੁਹਾਡੀ ਤੁਹਾਡੀ ਸਕੈਨ ਦੇਖ ਕੇ ਉਸ ਮੁਤਾਬਕ ਤੁਹਾਨੂੰ ਸਲਾਹ ਦੇ ਰਿਹਾ, ਅਤੇ ਮੰਨਣਾ, ਸੁਣਨਾ, ਉਸ ਮੁਤਾਬਕ ਚੱਲਣਾ ਸਾਡੇ ਆਪਣੇ ਹੱਥ 'ਚ। ਉਸ ਤੋਂ ਵੀ ਵੱਡੀ ਜਾਣਕਾਰੀ ਵਾਲੀ ਕਿਹੜੀ ਗੱਲ ਹੈ? ਜਦ ਕਿਸੇ ਨੇ ਮੈਨੂੰ ਕੋਈ ਪਰਹੇਜ਼ ਦੱਸਤਾ, ਉਪਾਅ ਦੱਸਤਾ, ਮੈਨੂੰ ਕੋਈ ਦਵਾਈ ਦੇ ਦਿੱਤੀ, ਮੈਂ ਥੋੜ੍ਹੇ ਦਿਨ ਚੈੱਕ ਕੀਤਾ, ਅਗਰ ਮੈਨੂੰ ਉਸ ਤੋਂ ਫਾਇਦਾ ਨਹੀਂ ਹੋ ਰਿਹਾ ਤਾਂ ਉਹ ਖਾਣੀ ਬੇਵਕੂਫੀ ਵਾਲੀ ਗੱਲ ਹੈ। ਹੋ ਸਕਦਾ ਹਰ ਕਿਸੇ ਨੂੰ ਤੁਹਾਡੀ ਪਹਿਚਾਣ, ਤੁਹਾਡੀ ਪਰਖ ਥੋੜ੍ਹਾ ਹੀ ਹੈ ਕਿ ਤੁਹਾਡੇ ਅੰਦਰ ਕੀ ਹੈ, ਅਤੇ ਹਰ ਕੋਈ ਚੰਗੀ ਤਰ੍ਹਾਂ ਪੂਰੀ ਜਾਣਕਾਰੀ ਵੀ ਨਹੀਂ ਲਈ ਬੈਠਾ। ਅਤੇ ਇਸ ਕਰਕੇ ਗਿਆਨ ਅਤੇ ਨਾਲ ਹਰ ਚੀਜ਼ ਦਾ ਫਾਇਦਾ ਤੁਹਾਡੇ ਮੁਤਾਬਕ ਹੀ ਹੋਣਾ ਹੈ, ਅਤੇ ਤੁਸੀਂ ਉਸ ਨੂੰ ਟੈਸਟ ਕਰਕੇ ਪਰਖ ਕੇ ਦੱਸ ਸਕਦੇ ਹੋ ਕਿ ਸਾਨੂੰ ਕਿਸ ਤਰ੍ਹਾਂ ਨਾਲ ਕਿਸ ਚੀਜ਼ ਦੇ ਉਪਾਅ ਅਤੇ ਪਰਹੇਜ਼ ਦਾ ਫਾਇਦਾ ਹੋ ਰਿਹਾ। ਸਿਆਣੇ ਕਹਿੰਦੇ ਆ, ਅੱਜ ਆਪਾਂ ਸਿਆਣਿਆਂ ਦੀ ਬੜੀ ਗੱਲ ਕਰ ਲਈ ਆ, ਪਰ ਇੱਕ ਗੱਲ ਬੜੀ ਕਹਾਵਤ ਬੜੀ ਪੱਕੀ ਆ ਕਿ ਮਾਂਹ ਕਿਸੇ ਲਈ ਬਾਦੀ ਅਤੇ ਕਿਸੇ ਲਈ ਸਵਾਦੀ। ਵੈਸੇ ਦਾਲ ਮੱਖਣੀ ਖਾਣੀ ਸਭ ਨੂੰ ਚੰਗੀ ਲੱਗਦੀ ਆ, ਪਰ ਜਦੋਂ ਉਸਦਾ ਉਸਦਾ ਅਸਰ ਹੁੰਦਾ ਹੈ ਨਾ, ਤਾਂ ਫਿਰ ਉਹ ਬਹੁਤਿਆਂ ਨੂੰ, ਖਾਸ ਤੌਰ 'ਤੇ ਸੈਵਨਟੀ ਪਰਸੈਂਟ ਲੋਕਾਂ ਨੂੰ ਖਰਾਬ ਹੀ ਕਰਦੀ ਆ, ਕਿਸੇ ਦਾ ਪੇਟ, ਕਿਸੇ ਦਾ ਦਿਮਾਗ, ਕਿਉਂਕਿ ਇਹ ਕਿਸ ਚੀਜ਼ ਦੀ ਕਾਰਕ ਹੈ ਕਿ ਢਿੱਡ 'ਚ ਜਾ ਕੇ ਕੀ ਕਰਨਾ ਹੈ, ਇਹ ਤੇ ਬਸ ਫਿਰ ਜਿਹਨੇ ਖਾਣੀ ਹੈ ਉਹਨੂੰ ਹੀ ਪਤਾ। ਇਸੇ ਤਰ੍ਹਾਂ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਬਹੁਤੀਆਂ ਮਿੱਠੀਆਂ ਚੀਜ਼ਾਂ ਜੀਭ ਨੂੰ ਸਵਾਦ ਲੱਗਦੀਆਂ ਨੇ, ਪਰ ਅੰਦਰ ਜਾ ਕੇ ਜ਼ਹਿਰ ਬਣ ਜਾਂਦੀਆਂ ਨੇ। ਇਸੇ ਤਰ੍ਹਾਂ ਨਾਲ ਬਹੁਤੇ ਲੋਕ ਆਲੇ ਦੁਆਲੇ ਬੈਠੇ ਤੇ ਮਿਲਵਰਤਨ ਨਾਲ ਚੰਗੇ ਲੱਗਦੇ ਆ, ਪਰ ਜਦੋਂ ਅਸੀਂ ਉਹਨਾਂ ਨੂੰ ਆਪਣੇ ਬਾਹਲਾ ਨੇੜੇ ਜਾਂ ਆਪਣੇ ਭੇਤ ਦੇ ਜਾਂਦੇ ਹਾਂ ਤੇ ਉਹ ਤੁਹਾਡਾ ਹੀ ਸਿਆਪਾ ਕਰ ਜਾਂਦੇ ਆ। ਇੱਦਾਂ ਤਰ੍ਹਾਂ ਨਾਲ ਤਰ੍ਹਾਂ ਤਰ੍ਹਾਂ ਦੀ ਦੁਨੀਆ ਰੰਗ ਬਰੰਗੀ, ਸਮਝਦਾਰ ਹੋ ਤੁਸੀਂ। ਬਸ ਇਹ ਦੇਖਣਾ ਸਾਡੇ ਲਈ ਕੌਣ, ਕਿੱਦਾਂ, ਕਿੱਥੇ, ਕੀ ਸਹੀ ਹੈ, ਅਤੇ ਉਹਦੇ ਲਈ ਕੀ ਕਰਨਾ? ਸਭ ਤੋਂ ਉੱਤੇ ਪਰਮਾਤਮਾ ਨੇ ਦਿਮਾਗ ਦਿੱਤਾ, ਉਹਦੇ ਤੋਂ ਚੱਲਣਾ। ਕਹਿੰਦੇ ਆ, ਪਹਿਲਾਂ ਵੀ ਮੈਂ ਕਈ ਵਾਰੀ ਕਿਹਾ ਕਿ ਜੇ ਕੋਈ ਤੁਹਾਡੇ ਨਾਲ ਬੁਰਾ ਕਰ ਰਿਹਾ, ਕਿਸੇ ਨੇ ਧੋਖਾ ਕੀਤਾ ਹੈ, ਉਹ ਉਹਦੇ ਤੋਂ ਉਹ ਇੱਕ ਕਦਮ ਪਿੱਛੇ ਹੋ ਰਿਹਾ ਤੇ ਤੁਸੀਂ ਦਸ ਕਦਮ ਪਿੱਛੇ ਹੋ ਜਾਓ, ਅਤੇ ਜੇ ਕੋਈ ਤੁਹਾਡੇ ਨਾਲ ਮਿਲਵਰਤਨ ਨਾਲ ਇੱਕ ਕਦਮ ਵਧਾ ਰਿਹਾ, ਤੁਹਾਡਾ ਕੋਈ ਚੰਗਾ ਕਰ ਰਿਹਾ, ਤਾਂ ਉਹਦੇ ਲਈ ਚਾਰ ਕਦਮ ਅੱਗੇ ਜ਼ਰੂਰ ਵਧੋ, ਆਪਣਾ ਹੱਥ ਵਧਾਓ, ਭਾਵੇਂ ਉਹ ਕਿੱਦਾਂ ਦਾ ਵੀ ਕਿਉਂ ਨਾ ਹੋਵੇ, ਕਿਉਂਕਿ ਮੁਸ਼ਕਲ ਸਮੇਂ ਵਿੱਚ ਜੋ ਤੁਹਾਨੂੰ ਕੋਈ ਚੰਗੀ ਸਲਾਹ ਵੀ ਦੇ ਜਾਵੇ, ਪੈਸਾ ਤਾਂ ਇੱਕ ਚੀਜ਼ ਹੈ, ਕਾਗਜ਼ ਹੈ, ਵਰਤਣ ਲਈ ਹੁੰਦਾ ਏ, ਪਰ ਇਨਸਾਨ ਜੋ ਨੇ ਨਾਲ ਖੜਨ ਲਈ ਬਣਾਏ ਗਏ ਨੇ, ਨਾਲ ਮਨੋਬਲ ਵਧਾਉਣ ਲਈ ਖੜਾਏ ਗਏ ਨੇ। ਮੋਢੇ ਨਾਲ ਮੋਢਾ ਜੋੜ ਕੇ ਜਦੋਂ ਕੋਈ ਵੀ ਖੜ੍ਹ ਜਾਵੇ ਨਾ, ਤੇ ਹਰ ਤਰ੍ਹਾਂ ਦੀ ਪਾਵਰ ਐਨਰਜੀ ਡਬਲ ਹੋ ਜਾਂਦੀ ਆ। ਠੀਕ ਹੈ ਨਾ? ਇਸੇ ਕਰਕੇ ਤਾਂ ਕੁਦਰਤ ਨੇ ਸ਼ਾਇਦ ਰਿਸ਼ਤੇ ਦਿੱਤੇ ਆ, ਇਸੇ ਕਰਕੇ ਤਾਂ ਕੁਦਰਤ ਨੇ ਸ਼ਾਇਦ ਭੈਣ ਭਾਈ ਬਣਾਏ ਆ, ਇਸੇ ਕਰਕੇ ਆਲੇ ਦੁਆਲੇ ਜੋ ਸਾਨੂੰ ਕਿਸੇ ਨਾ ਕਿਸੇ ਨਾਲ ਜੋੜਿਆ ਹੈ, ਹੈ ਨਾ? ਬਾਕੀ ਤੁਸੀਂ ਸਮਝਦਾਰ ਹੋ। ਅੱਜ ਅਠਾਈ ਅਕਤੂਬਰ ਵੀਹ ਸੌ ਪੱਚੀ, ਦਿਨ ਮੰਗਲਵਾਰ ਦਾ, ਸੱਤਵੀਂ ਤਿਥੀ ਹੈ। ਛਠੀ ਤਿਥੀ ਦਾ ਪੱਖ ਸਵੇਰੇ ਅੱਠ ਵਜੇ ਤੱਕ, ਪੂਰਬ ਅਸਾੜਾ ਨਕਸ਼ਤਰ ਸ਼ਾਮ ਨੂੰ ਤਿੰਨ ਪੰਤਾਲੀ ਤੱਕ ਚੱਲੇਗਾ। ਅੱਜ ਦੇ ਦਿਨ ਮੰਗਲਵਾਰ ਵਾਲੇ ਦਿਨ ਜੋ ਸ਼ੁੱਕਰ ਦਾ ਨਕਸ਼ਤਰ ਸ਼ਾਮੀ ਤਿੰਨ ਵੱਜ ਕੇ ਪੰਤਾਲੀ ਮਿੰਟ ਤੱਕ ਤੇ ਧਨੂ ਰਾਸ਼ੀ 'ਚ ਚੰਦਰਮਾ ਰਾਤ ਦਸ ਵੱਜ ਕੇ ਪੰਦਰਾਂ ਮਿੰਟ ਤੱਕ ਤੇ ਉਸ ਤੋਂ ਬਾਅਦ ਜਾਏਗਾ ਮਕਰ ਰਾਸ਼ੀ ਵਿੱਚ। ਮਕਰ ਰਾਸ਼ੀ 'ਚ ਗੁਰੂ ਦੀ ਦ੍ਰਿਸ਼ਟੀ ਪਏਗੀ ਤੇ ਧਨੂ ਰਾਸ਼ੀ 'ਚ ਕੀ ਪ੍ਰਭਾਵ ਪਵੇਗਾ, ਇਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਕਿਸੇ ਨੇ ਪੁੱਛਿਆ ਸੀ ਏਸੀ ਕਿਹੜੀ ਕੰਧ ਤੇ ਲਗਾਉਣਾ ਚਾਹੀਦਾ। ਵੈਸੇ ਤਾਂ ਚਲੋ ਏਸੀ ਦਾ ਮੌਸਮ ਹੀ ਲੰਘ ਗਿਆ, ਪਰ ਹੁਣ ਕੰਧ ਤੇ ਯੂਜ਼ ਕਰਨੀ ਹੈ ਤਾਂ ਉਹ ਮੈਂ ਤੁਹਾਨੂੰ ਦੱਸ ਦੂੰਗੀ ਪ੍ਰੋਗਰਾਮ ਦੇ ਅਖੀਰ ਵਿੱਚ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਅੱਜ ਮੰਗਲਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਤਿੰਨ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਰਹੇਗਾ। ਸਿਤਾਰਿਆਂ ਮੁਤਾਬਕ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਮੁਤਾਬਕ ਸ਼ੁੱਕਰ ਦਾ ਨਕਸ਼ਤਰ ਧਨ, ਬਿਜ਼ਨਸ, ਵਪਾਰ ਵੱਲੋਂ ਸੌਖਾ ਰੱਖੇਗਾ, ਪਰ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਗੱਲ ਦਿਮਾਗ 'ਚ ਘਰ ਕਰ ਸਕਦੀ ਹੈ ਕਿ ਕਿਸੇ ਨੇ ਮੈਨੂੰ ਕੀ ਕਿਹਾ, ਕਿਉਂ ਕਿਹਾ, ਕਾਹਤੇ ਕਿਹਾ। ਇੱਦਾਂ ਦੀ ਕੋਈ ਵੀ ਗੱਲ ਦਿਮਾਗ 'ਚ ਹੋਵੇ ਤਾਂ ਥੋੜ੍ਹੀ ਜਿਹੀ ਮੈਡੀਟੇਸ਼ਨ ਕਰੋ ਤੇ ਦਹੀਂ ਮਲ ਕੇ ਨਹਾਓ, ਠੀਕ ਹੋ ਜਾਏਗਾ। ਦੂਸਰੀ ਗੱਲ ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਜ ਨਕਸ਼ਤਰ ਮਿੱਤਰ ਹੈ। ਸ਼ਾਮ ਤੱਕ ਕੀਤੇ ਗਏ ਕੰਮ ਤੇ ਭੱਜ ਨੱਠ ਚੰਗਾ ਫਾਇਦਾ ਦੇਣ ਵਾਲੀ ਆ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਬਸ ਥੋੜ੍ਹਾ ਜਿਹਾ ਧਿਆਨ ਰੱਖਣਾ ਕਿ ਬੱਚਿਆਂ ਨੂੰ ਖੱਟੀਆਂ ਟੌਫੀਆਂ ਅੱਜ ਜ਼ਰੂਰ ਵੰਡ ਦੇਣੀਆਂ ਨੇ ਤੇ ਵਾਈਟ ਕਰੀਮ ਜਾਂ ਗ੍ਰੇ ਕਲਰ ਪਹਿਨ ਲੈਣਾ, ਠੀਕ? ਤਾਂ ਇਹਦੇ ਨਾਲ ਸਿਤਾਰੇ ਵੀ ਚੰਗੇ ਤੇ ਕੰਮਕਾਰ ਵੀ ਚੰਗਾ ਤੇ ਆਲੇ ਦੁਆਲੇ ਦੀ ਐਨਰਜੀ ਵੀ ਸਹੀ ਰਹੇਗੀ। ਹਾਂ, ਇੱਤਰ ਦੀ ਸ਼ੀਸ਼ੀ ਲੈ ਕੇ ਜਾਣਾ ਅਗਰ ਕਿਤੇ ਜਾ ਰਹੇ ਹੋ ਤਾਂ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਕਾਫੀ ਇਮੋਸ਼ਨਲ ਤੁਸੀਂ ਵੈਸੇ। ਧਨ, ਬਿਜ਼ਨਸ, ਵਪਾਰ ਲਈ ਅੱਜ ਦਾ ਦਿਨ ਚੰਗਾ ਜਾਣ ਵਾਲਾ ਹੈ। ਵਿਦੇਸ਼ ਤੋਂ ਪੈਸਾ ਆ ਸਕਦਾ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ। ਹਸਪੀਟਲ ਦੇ ਚੱਕਰ ਲੱਗ ਰਹੇ ਹੋਣ ਤਾਂ ਮੱਥੇ ਤੇ ਚੰਦਨ ਜਾਂ ਕੇਸਰ ਲਗਾਓ ਤੇ ਨੌ ਫੁੱਲ ਆਪਣੇ ਇਸ਼ਟ ਦੇ ਚੜਾਓ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਬ੍ਰਹਿਸਪਤ ਲਗਨ 'ਚ ਬਣਿਆ ਹੋਇਆ ਹੈ, ਵਧੀਆ ਹੈ, ਤੁਹਾਡੇ ਲਈ ਅੱਛਾ ਹੈ। ਹਾਂ, ਕੋਈ ਵੀ ਗ੍ਰਹਿ ਦਾ ਰਾਸ਼ੀ ਪਰਿਵਰਤਨ ਤੁਹਾਨੂੰ ਮਾਲਾ ਮਾਲ ਨਹੀਂ ਕਰਦਾ, ਤੁਹਾਡੀ ਮਿਹਨਤ ਨੂੰ ਫਲ ਜ਼ਰੂਰ ਲਗਾਉਂਦਾ ਹੈ। ਤਾਂ ਹੁਣ ਕਰਕ ਲਗਨ ਤੇ ਕਰਕ ਰਾਸ਼ੀ ਵਾਲਿਆਂ ਨੂੰ ਮਿਹਨਤ ਜ਼ਿਆਦਾ ਕਰਨੀ ਚਾਹੀਦੀ ਹੈ। ਬ੍ਰਹਿਸਪਤ ਕੁਦਰਤ ਵੱਲੋਂ ਹਰ ਕਿਸੇ ਦਾ ਸਾਥ ਤੁਹਾਡੀ ਐਨਰਜੀ ਨੂੰ ਪੋਜ਼ੀਟਿਵ ਕਰ ਸਕਦਾ। ਪੀਲੇ ਰੰਗ ਦਾ ਰੁਮਾਲ ਆਪਣੇ ਕੋਲ ਜ਼ਰੂਰ ਰੱਖੋ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਸਿਤਾਰੇ ਥੋੜ੍ਹੇ ਜਿਹੇ ਆਪਣੇ ਫਿਊਚਰ, ਆਉਣ ਵਾਲੇ ਕੱਲ੍ਹ ਨੂੰ ਲੈ ਕੇ ਚਿੰਤਾਵਾਂ ਥੋੜ੍ਹੀਆਂ ਵਧੀਆਂ ਰਹਿਣਗੀਆਂ।
ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਾਲਾ ਨੀਲਾ ਰੰਗ ਪਾਉਣਾ ਨਹੀਂ, ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ ਜਾਂ ਮਿਸ਼ਰੀ ਜਲ ਪ੍ਰਵਾਹ ਵੀ ਕਰ ਸਕਦੇ ਹੋ। ਰਿਸ਼ਤਿਆਂ ਦੀ ਖਟਾਸ ਖਤਮ ਕਰਨ ਲਈ ਇਹ ਵਧੀਆ ਉਪਾਅ ਹੈ। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਸਿਤਾਰੇ, ਥੋੜ੍ਹੀ ਜਿਹੀ ਸਾਹ ਆਇਆ ਤੁਹਾਨੂੰ, ਰਿਲੈਕਸ ਆਈ, ਬਜ਼ੁਰਗਾਂ ਦੀ ਸਿਹਤ ਥੋੜ੍ਹੀ ਠੀਕ ਹੋਣੀ ਸ਼ੁਰੂ ਹੋਈ, ਪਿਤਾ ਦੇ ਪੈਰੀਂ ਹੱਥ ਲਗਾ ਕੇ ਕੀਤੀ ਸ਼ੁਰੂਆਤ ਵਧੀਆ ਰਹੇਗੀ। ਗੁੜ ਦਾ ਸੇਵਨ ਨਹੀਂ ਕਰਨਾ, ਦਹੀਂ ਮਲ ਕੇ ਨਹਾਉਣਾ ਤੁਹਾਡੇ ਲਈ ਹੋਰ ਜ਼ਿਆਦਾ ਐਨਰਜੀ ਤੇ ਸ਼ੁੱਕਰ ਨੂੰ ਸ਼ੁਭ ਕਰੇਗਾ। ਬਾਣੀ 'ਚ ਮਿਠਾਸ ਰੱਖੋ, ਕਈ ਦਿਨਾਂ 'ਚ ਦੱਸ ਰਹੇ ਹਾਂ, ਕਈ ਦਿਨਾਂ ਤੋਂ ਦੱਸ ਰਹੇ ਹਾਂ। ਕੋਈ ਵੀ ਘਰੇਲੂ ਪਰੇਸ਼ਾਨੀ ਹੋਵੇ ਉਸ ਨੂੰ ਅੰਦਰ ਹੀ ਅੰਦਰ, ਮਤਲਬ ਘਰ ਦੇ ਅੰਦਰ ਹੀ ਨਿਬੇੜੋ, ਵਾਧੂ ਦੀ ਗੱਲਾਂ ਤਮਾਸ਼ਾ ਬਣ ਜਾਣਗੀਆਂ, ਸੂਰਜ ਦੂਸਰੇ ਕੰਮ ਕਰ ਦਿੰਦਾ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ, ਕੰਮਕਾਰ, ਬਿਜ਼ਨਸ, ਵਪਾਰ ਲਈ ਅੱਜ ਦਾ ਦਿਨ ਠੀਕ ਠਾਕ ਜਿਹਾ ਜਾਏਗਾ। ਪਰਸਨੈਲਿਟੀ, ਆਪਣੇ ਕੰਮਕਾਰ ਵੱਲ ਧਿਆਨ ਦਿਓਗੇ, ਸ਼ਾਪਿੰਗ ਕਰਨ 'ਚ ਮਨ ਲੱਗੇਗਾ ਤੇ ਯਾਤਰਾ ਜਾਣਾ ਆਉਣਾ ਪੈ ਸਕਦਾ ਕਿਤੇ ਤੇ ਕੋਈ ਰਿਸ਼ਤੇਦਾਰ ਆ ਵੀ ਸਕਦੇ ਆ। ਚਲੋ ਧਿਆਨ ਰੱਖਣੇ ਪੇਮੈਂਟ ਨਾ ਫਸ ਜਾਵੇ ਕਿਤੇ। ਸੂਰਜ ਲਗਨ ਚੱਲ ਪਹਿਲਾਂ ਹੀ ਲక్ష్ਮੀ ਦਾ ਧੂੰਆਂ ਕਾਫੀ ਨਿਕਲਿਆ ਹੋਇਆ ਤੇ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਅੱਜ ਥੋੜ੍ਹੀ ਜਿਹੀ ਜਵਾਰ ਲੈ ਕੇ ਗਾਂ ਨੂੰ ਖਿਲਾ ਦੇਣੀ। ਸਕਾਰਪੀਓ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਦੇ ਸਿਤਾਰੇ ਜੀ, ਥੋੜ੍ਹਾ ਪਾਰਾ ਤਾਂ ਜ਼ਰੂਰ ਚੜ੍ਹਿਆ ਰਹੇਗਾ, ਪਰ ਮੰਗਲ ਹੁਣ ਤੁਹਾਡੇ ਲਗਨ 'ਚ ਆ ਚੁੱਕਾ ਹੈ ਤੇ ਮੰਗਲ ਦਾ ਲਗਨ 'ਚ ਆਉਣਾ ਤੁਹਾਡੇ ਲਈ ਵਧੀਆ, ਕਿਉਂਕਿ ਮੰਗਲ ਜੋ ਹੈ ਸੋਮਵਾਰ ਕੱਲ੍ਹ ਹੀ ਆਇਆ ਲਗਨ ਦੇ ਵਿੱਚ। ਕੱਲ੍ਹ ਆਪਾਂ ਤੁਹਾਨੂੰ ਰਾਸ਼ੀ ਨਹੀਂ ਪਾ ਸਕੇ ਤੇ ਆਪਾਂ ਕੱਲ੍ਹ ਦੱਸਾਂਗੇ ਤੁਹਾਨੂੰ ਮੰਗਲ ਦਾ ਬ੍ਰਿਸ਼ਚਿਕ ਰਾਸ਼ੀ ਵਿੱਚ ਆਉਣਾ ਕੀ ਪ੍ਰਭਾਵ ਪਾਏਗਾ। ਤਕਰੀਬਨ ਇਹ ਗਿਆ ਏ ਸ਼ਾਮ ਨੂੰ ਤਿੰਨ ਵੱਜ ਕੇ ਇਕਤਾਲੀ ਮਿੰਟ ਤੇ, ਕੱਲ੍ਹ ਸੋਮਵਾਰ ਸੀ ਤੇ ਤਿੰਨ ਵੱਜ ਕੇ ਇਕਤਾਲੀ ਮਿੰਟ ਤੇ ਸ਼ਾਮ ਨੂੰ ਮੰਗਲ ਬ੍ਰਿਸ਼ਚਿਕ ਰਾਸ਼ੀ 'ਚ ਚਲੇ ਗਿਆ, ਮੰਗਲ ਬੁੱਧ ਦਾ ਯੋਗ ਬਣ ਗਿਆ। ਇਹ ਸਾਰੀ ਰਾਸ਼ੀਆਂ ਵਾਲਿਆਂ ਨੂੰ ਥੋੜ੍ਹੀ ਮਸਲਸ ਵਗੈਰਾ ਦੀ ਪ੍ਰੋਬਲਮ ਦੇਣ ਵਾਲਾ ਹੈ, ਆਪਾਂ ਤੁਹਾਨੂੰ ਇਕੱਲੇ ਇਕੱਲੇ ਦਾ ਉਪਾਅ ਦੱਸ ਦੇਵਾਂਗੇ। ਫਿਲਹਾਲ ਤੁਹਾਡਾ ਕੌਨਫੀਡੈਂਸ ਵਧੇਗਾ, ਕੰਮਕਾਰ ਦੀ ਸਥਿਤੀ ਅੱਛੀ ਹੋ ਜਾਏਗੀ ਔਰ ਥੋੜ੍ਹੀ ਥਕਾਵਟ ਜ਼ਰੂਰ ਰਹੇਗੀ, ਪਰ ਦੁੱਧ ਮੱਥੇ ਤੇ ਲਾਉਣ ਨਾਲ, ਕਾਲਾ ਨੀਲਾ ਰੰਗ ਨਾ ਪਾਉਣ ਨਾਲ ਐਨਰਜੀ ਵਧੀਆ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਜੀ, ਸਿਹਤ ਦਾ ਧਿਆਨ ਰੱਖੋ, ਸਿਹਤ ਵਿਗੜ ਸਕਦੀ ਹੈ। ਇੱਕ ਘਬਰਾਹਟ ਜਿਹੀ, ਹੌਲ ਜੇ ਪਈ ਜਾਣਗੇ ਡਿਸੀਜਨ ਲੈਣ 'ਚ ਥੋੜ੍ਹੀ ਕਿ ਕਿਤੇ ਆਹ ਨਾ ਹੋ ਜੇ, ਕਿਤੇ ਆਹ ਨਾ ਹੋ ਜੇ, ਇੱਦਾਂ ਦਾ ਡਰ ਜਿਹਾ ਬਣਿਆ ਰਹਿ ਸਕਦਾ। ਤਾਂ ਇਹਦੇ ਲਈ ਤੁਸੀਂ ਕੀ ਕਰਨਾ ਹੈ ਜੀ, ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਦੇਣਾ ਤੇ ਦੂਜਾ ਮਿਊਜ਼ਿਕ ਜ਼ਰੂਰ ਸੁਣਨਾ, ਗਾਣੇ ਜ਼ਰੂਰ ਸੁਣਨੇ ਆ ਤੇ ਪੜ੍ਹਾਈ 'ਚ ਮਨ ਲਾ ਕੇ ਪੜ੍ਹਨਾ। ਗਿਆਨ ਦੇ ਲਈ ਤੁਹਾਡੇ ਸਿਤਾਰੇ ਚੰਗੇ ਆ, ਮਤਲਬ ਕਿ ਕੋਈ ਵੀ ਕਿਤਾਬੀ ਗਿਆਨ ਲੈਣਾ ਹੈ ਤਾਂ ਉਹਦੇ ਲਈ ਤੁਸੀਂ ਬੈਠ ਕੇ ਪੜ੍ਹ ਸਕਦੇ ਹੋ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਬਦਨਾਮੀ ਤੋਂ ਬਚਣਾ, ਕਿਸੇ ਦੀ ਜ਼ਮਾਨਤ ਖਮਾਨਤ 'ਚ ਨਹੀਂ ਪੈਣਾ। ਧਿਆਨ ਰੱਖਣ ਵਾਲੀ ਗੱਲ ਇਹ ਵੀ ਆ ਕਿ ਬੇਸ਼ੱਕ ਜੀਵਨ ਸਾਥੀ ਦੀ ਸਿਹਤ ਥੋੜ੍ਹੀ ਖਰਾਬ ਹੋ ਰਹੀ ਹੋਵੇ, ਪਰ ਬ੍ਰਹਿਸਪਤ ਜੋ ਤੁਹਾਡੇ ਸੱਤਵੇਂ ਸਥਾਨ 'ਚ ਚਲਾ ਗਿਆ ਏ, ਪੀਲੀ ਦਾਲ ਲੰਗਰ 'ਚ ਦੇਣਾ ਔਰ ਕੁੱਤੇ ਨੂੰ ਰੋਟੀ ਪਾਉਣਾ, ਦੋਨੋਂ ਹੀ ਉਪਾਅ ਕਰਨ ਤੇ ਮੰਨ ਲਓ ਸ਼ਨੀ ਦੀ ਐਨਰਜੀ ਵੀ ਸ਼ੁਭ ਫਲ ਦੇਗੀ। ਅੱਜ ਥੋੜ੍ਹਾ ਜਿਹਾ ਦਿਨ ਮਾਨਸਿਕ ਕਲਪਾਹਟ ਵਾਲਾ ਹੋ ਸਕਦਾ, ਪਰ ਸਰਕਾਰੀ ਤੌਰ ਤੇ ਉਲਝੇਵੇਂ ਤੋਂ ਤੇ ਤੁਹਾਨੂੰ ਰਿਲੈਕਸ ਮਿਲ ਜਾਣੀ ਹੈ। ਤੁਸੀਂ ਆਪਣੇ ਮਨ ਤੇ ਦਿਮਾਗ ਨੂੰ ਬੈਲੈਂਸ ਕਰਕੇ ਹੱਲ ਕਿਸੇ ਨਾ ਕਿਸੇ ਤਰ੍ਹਾਂ ਚੀਜ਼ ਦਾ ਲੱਭ ਹੀ ਲੈਣਾ।
ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਸਿਤਾਰੇ ਜੀ, ਸ਼ੁੱਕਰ ਦਾ ਨਕਸ਼ਤਰ ਮਿੱਤਰ ਹੈ, ਕਿਸਮਤ ਦਾ ਪੂਰਾ ਸਾਥ ਮਿਲੇਗਾ। ਵਿਦੇਸ਼ ਜਾਣ ਲਈ ਰਸਤੇ ਖੁੱਲਣਗੇ ਤੇ ਵਿਦੇਸ਼ ਵੱਲੋਂ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਦੁੱਧ ਮੱਥੇ ਤੇ ਲਾਣਾ ਜ਼ਰੂਰੀ ਤੇ ਨਾਲ ਜ਼ਰੂਰੀ ਹੋ ਗਿਆ ਕਿ ਹਾਜ਼ਮੇ ਦੇ ਲਈ ਕੋਈ ਪੇਟ ਸੰਬੰਧੀ ਪਰੇਸ਼ਾਨੀ ਨਾ ਆਵੇ, ਸੈਰ ਕਰਨੀ ਬਹੁਤ ਜ਼ਰੂਰੀ ਹੋਗੀ, ਤਾਂ ਸੈਰ ਕਰੋ ਔਰ ਰਸੋਈ 'ਚ ਬੈਠ ਕੇ ਖਾਣਾ ਖਾਓ, ਦਿਨ ਵਧੀਆ ਜਾਏਗਾ। ਹਾਂ, ਸ਼ੁੱਕਰ ਦਾ ਨਕਸ਼ਤਰ, ਵੈਸੇ ਸ਼ੁੱਕਰ ਤੁਹਾਡੇ ਅੱਠਵੇਂ ਸਥਾਨ 'ਚ ਚੱਲ ਰਿਹਾ, ਤਾਂ ਜੀਵਨ ਸਾਥੀ ਦੀ ਸਲਾਹ ਨਾਲ ਚੱਲੋ ਤੇ ਉਹਨਾਂ ਦੀ ਸਿਹਤ ਦਾ ਧਿਆਨ ਵੀ ਰੱਖੋ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਲਈ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਆਪਣੇ ਕੰਮ ਸਮੇਂ ਤੇ ਨਿਬੇੜਨੇ ਚਾਹੀਦੇ ਆ, ਨਹੀਂ ਤਾਂ ਅਫਸਰਾਂ ਦਾ ਰੁੱਖ ਤੇ ਉਹਨਾਂ ਵੱਲੋਂ ਡਾਂਟ ਸਹਿਣੀ ਪੈ ਸਕਦੀ ਆ। ਦੂਜਾ ਸ਼ਨੀ ਕਿਉਂਕਿ ਤੁਹਾਡੇ ਲਗਨ 'ਚ ਚੱਲ ਰਿਹਾ ਤਾਂ ਭੇਤ ਹੈ ਤੁਹਾਨੂੰ ਕਿਸੇ ਦੇ ਦੇਣੇ ਨਹੀਂ ਚਾਹੀਦੇ, ਪਰ ਕੰਸਟਰਕਸ਼ਨ ਦਾ ਕੰਮ ਅਗਰ ਤੁਸੀਂ ਆਪਣੇ ਘਰ 'ਚ ਕਰਾ ਰਹੇ ਹੋ ਤਾਂ ਉਹਦੇ ਬਿਨਾਂ ਰੁਕਾਵਟ ਹੋ ਜਾਏਗਾ। ਨਾਲ ਹੀ ਅਗਰ ਵਾਹਨ ਗੱਡੀ ਖਰੀਦਣ ਬਾਰੇ ਕਈ ਦਿਨਾਂ ਤੋਂ ਦੱਸਦੀ ਪਈ ਹਾਂ ਮੈਂ ਤੁਹਾਨੂੰ ਕਿ ਖਰਚੇ ਤੁਹਾਡੇ ਹੁਣ ਬਹੁਤ ਜ਼ਿਆਦਾ ਹੋਣੇ ਆ, ਤੇ ਲੈ ਲਓ ਕੁਝ ਲੈਣਾ ਹੈ ਤਾਂ, ਨਹੀਂ ਤਾਂ ਸੇਵਿੰਗ ਕਿਸੇ ਹੋਰ ਪਾਸੇ ਲੱਗ ਜਾਏਗੀ। ਕੋਸ਼ਿਸ਼ ਕਰੋ ਜੀਭ ਤੇ ਸ਼ਹਿਦ ਅੱਜ ਜ਼ਰੂਰ ਲਾ ਲਓ ਤੇ ਬਹਿਸਬਾਜ਼ੀ ਕਰਨ ਤੋਂ ਬਚੋ, ਚਾਹੇ ਮਾਤਾ ਪਿਤਾ ਨਾਲ ਹੋਵੇ ਚਾਹੇ ਦੋਸਤ ਮਿੱਤਰਾਂ ਨਾਲ ਹੋਵੇ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਆਪਾਂ ਆਪਣੇ ਗ੍ਰਹਿਾਂ ਨੂੰ ਕਿੱਦਾਂ ਸਹੀ ਕਰ ਸਕਦੇ ਹਾਂ। ਬਹੁਤੀਆਂ ਪਰੇਸ਼ਾਨੀਆਂ ਸਾਨੂੰ ਸਾਡੇ ਘਰ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਇੱਧਰ ਉੱਧਰ ਰੱਖਣ ਤੇ ਆਉਂਦੀਆਂ ਨੇ। ਸਾਊਥ ਵੈਸਟ ਦਿਸ਼ਾ ਦੇ ਵਿੱਚ ਯੈਲੋ ਕਲਰ ਦਾ ਕੁਝ ਵੀ ਜ਼ਰੂਰ ਰੱਖੋ। ਯੈਲੋ ਕਲਰ ਦਾ ਚਾਹੇ ਇੱਕ ਵਾਲ ਨੂੰ ਯੈਲੋ ਕਲਰ ਕਰਾ ਲਓ, ਲਾਈਟ ਜਾਂ ਲੈਮਨ ਕਲਰ, ਤੇ ਜਾਂ ਉੱਥੇ ਕੋਈ ਲੈਮਨ ਕਲਰ ਦੀ ਕੋਈ ਚਾਦਰ ਵਗੈਰਾ ਵਿਛਾ ਦਿਓ, ਠੀਕ ਬਹੁਤ ਅੱਛਾ ਹੋ ਜਾਂਦਾ ਏ। ਉਸ ਜਗ੍ਹਾ ਤੇ ਬ੍ਰਹਿਸਪਤ ਦਾ ਕਾਇਮ ਹੋਣਾ ਜੋ ਸਟੇਬਿਲਿਟੀ ਲਈ ਤੇ ਰਾਹੂ ਨੂੰ ਸ਼ਾਂਤ ਕਰਦਾ। ਕਿਸੇ ਨੇ ਪੁੱਛਿਆ ਸੀ ਏਸੀ ਕਿਸ ਦਿਸ਼ਾ ਚ ਲਾਉਣਾ ਚਾਹੀਦਾ। ਦੇਖੋ ਜੀ, ਏਸੀ ਵੈਸੇ ਤਾਂ ਸਾਊਥ ਈਸਟ ਦਿਸ਼ਾ 'ਚ ਵੀ ਲਗਾ ਸਕਦੇ ਹੋ ਤੁਸੀਂ, ਸਾਊਥ ਈਸਟ ਵਾਲੀ ਵਾਲ ਤੇ, ਜੋ ਕਮਰੇ ਦੀ ਸਾਊਥ ਈਸਟ ਵਾਲ ਹੈ। ਸਾਊਥ ਵਾਲੀ ਵਾਲ ਤੇ ਨਹੀਂ ਲਗਾਉਣਾ ਚਾਹੀਦਾ, ਦੱਖਣ ਵਾਲੀ ਵਾਲ ਤੇ ਨਹੀਂ ਲਗਾਉਣਾ ਚਾਹੀਦਾ। ਪੂਰਬ ਵਾਲੀ ਵਾਲ ਤੇ ਵੀ ਥੋੜਾ ਜਿਹਾ ਗੁਰੇਜ਼ ਹੀ ਕਰਨਾ ਚਾਹੀਦਾ। ਨਾਰਥ ਵੈਸਟ ਵਾਲੀ ਸਾਈਡ ਤੇ, ਜਿੱਦਾਂ ਮੰਨ ਲਓ ਕਿ ਤੁਹਾਡਾ ਚੌਰਸ ਕਮਰਾ ਬਣਿਆ, ਸਾਹਮਣੇ ਸੂਰਜ ਚੜ੍ਹਦਾ, ਥੋੜਾ ਜਿਹਾ ਸੈਂਟਰ ਤੋਂ ਇੱਧਰਲੀ ਸਾਈਡ ਤੇ ਲਗਾ ਸਕਦੇ ਹੋ, ਇੱਧਰ ਵਾਲੇ ਪਾਸੇ ਬਿਲਕੁਲ ਨਾ ਲਗਾਓ। ਯਾਨੀ ਜਦੋਂ ਤੁਸੀਂ ਖੜੇ ਹੋ ਚੜ੍ਹਦੇ ਵਾਲੇ ਪਾਸੇ ਮੂੰਹ ਪਾਸੇ ਮੂੰਹ ਕਰਕੇ, ਤਾਂ ਤੁਸੀਂ ਆਪਣੇ ਰਾਈਟ ਹੈਂਡ ਵੱਲ ਨਹੀਂ ਲਗਾਉਣਾ। ਵੈਸਟ 'ਚ ਵੀ ਲਗਾ ਸਕਦੇ ਹੋ, ਪਰ ਸਾਊਥ ਈਸਟ 'ਚ ਤੇ ਨਾਰਥ ਵੈਸਟ 'ਚ, ਜਿਹੜੇ ਇੱਧਰਲੀ ਸਾਈਡ ਤੁਹਾਡਾ ਖੱਬਾ ਪਾਸਾ ਏ, ਇੱਧਰਲੀ ਕੰਧ ਤੇ ਤੁਸੀਂ ਵੈਸਟ ਤੇ ਮਤਲਬ ਪੱਛਮ ਤੇ ਉੱਤਰ ਦੇ ਕੋਨੇ ਵਿੱਚ ਅਗਰ ਲਗਾਓਗੇ ਤਾਂ ਜ਼ਿਆਦਾ ਵਧੀਆ ਰਿਜ਼ਲਟ ਮਿਲਦੇ ਆ ਤੇ ਏਸੀ ਖਰਾਬ ਵੀ ਨਹੀਂ ਹੁੰਦਾ। ਓਕੇ ਜੀ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।